ਗੰਵਾਂ ਅਤੇ ਬਲਦਾਂ ਦੇ ਨਾਲ ਭਰੀ ਹੋਈ ਇੱਕ ਪਿਕਅਪ ਗੱਡੀ ਨੂੰ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ ਅਤੇ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਉੱਤੇ ਗਊਆਂ ਦੀ ਤਸਕਰੀ ਕਰਨ ਦਾ ਮਾਮਲਾ ਦਰਜ ਕਰ ਲਿਆ ਗਿਆ ਅਤੇ ਤਿੰਨ ਵਿਅਕਤੀਆਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਗਊ ਰੱਖਿਆਕ ਦਲ ਦੇ ਪ੍ਰਧਾਨ ਦਾ ਕਹਿਣਾ ਹੈ ਕਿ ਲਗਾਤਾਰ 20 ਦਿਨਾਂ ਤੋਂ ਗੁਪਤ ਸੂਚਨਾ ਮਿਲ ਰਹੀ ਸੀ ਕਿ ਇਸ ਖੇਤਰ ਤੋਂ ਲਗਾਤਾਰ ਗੰਵਾਂ ਅਤੇ ਬਲਦਾਂ ਦੀ ਤਸਕਰੀ ਕੀਤੀ ਜਾ ਰਹੀ ਹੈ ਅਤੇ ਜਿਸ ਦੇ ਆਧਾਰ ਦੇ ਉੱਤੇ ਉਹਨਾਂ ਦੇ ਵੱਲੋਂ ਲਗਾਤਾਰ ਰੇਕੀ ਕੀਤੀ ਗਈ ਜਦੋਂ ਉਹਨਾਂ ਨੇ ਰਾਤ ਨੂੰ ਪੌਣੇ 1 ਵਜੇ ਦੇ ਕਰੀਬ ਦੱਸਿਆ ਕਿ ਜਦੋਂ ਮੌਕੇ ਦੇ ਉੱਤੇ ਪਹੁੰਚੇ ਤਾਂ ਉੱਥੇ ਇੱਕ ਪਿਕਅਪ ਗੱਡੀ ਦੇ ਵਿੱਚ ਗਊਆਂ ਅਤੇ ਬੋਲਦਾਂ ਨੂੰ ਲੋਡ ਕੀਤਾ ਜਾ ਰਿਹਾ ਸੀ ਅਤੇ ਮੌਕੇ ਦੇ ਉੱਤੇ ਜਾ ਕੇ ਜਦੋਂ ਉਹਨਾਂ ਦੇ ਨਾਲ ਪੁੱਛਗਿੱਛ ਕੀਤੀ ਉਹਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੇ ਵਿੱਚੋਂ ਇੱਕ ਪੁਲਿਸ ਮੁਲਾਜ਼ਮ ਨਿਕਲਿਆ ਜਿਸ ਨੇ ਕਿ ਆਪਣਾ ਕਾਰਡ ਕੱਢ ਕੇ ਉਹਨਾਂ ਨੂੰ ਦਿਖਾਇਆ ਜਿਸ ਤੋਂ ਬਾਅਦ ਉਸ ਦੇ ਕੋਲੋਂ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਉਸ ਦੇ ਵਿੱਚ ਉਸ ਨੇ ਮੰਨਿਆ ਕਿ ਉਹ ਇਨਾਂ ਦੀ ਤਸਕਰੀ ਕਰਦੇ ਨੇ ਇੱਥੋਂ ਦੀ ਸਾਰੇ ਹੀ ਪਸ਼ੂਆਂ ਨੂੰ ਲੱਦ ਕੇ ਗੁਰਦਾਸਪੁਰ ਲੈ ਕੇ ਜਾਣਾ ਸੀ ਤੇ ਫਿਰ ਉੱਥੋਂ ਦੀ ਅੱਗੇ ਕਸ਼ਮੀਰ ਦੇ ਵਿੱਚ ਭੇਜਿਆ ਜਾਣਾ ਸੀ ਤਾਂ ਇਸ ਨੂੰ ਲੈ ਕੇ ਜਦੋਂ ਇਹਨਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ ਤਾਂ ਪੁਲਿਸ ਵੀ ਮੌਕੇ ਦੇ ਉੱਤੇ ਪਹੁੰਚੀ ਪਰ ਉਦੋਂ ਤੱਕ ਦੱਸਿਆ ਜਾ ਰਿਹਾ ਸੀ ਕਿ 10 ਹੋਰ ਪਸ਼ੂ ਉੱਥੋਂ ਦੀ ਗਾਇਬ ਹੋ ਚੁੱਕੇ ਸੀ ਅਤੇ ਤਿੰਨਾਂ ਨੂੰ ਹੀ ਉੱਥੇ ਗ੍ਰਿਫਤਾਰ ਕਰ ਲਿਆ ਗਿਆ ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ ਹਾਲਾਂਕਿ ਉਤੇ ਗਊ ਰੱਖਿਆਦਾਲ ਦੇ ਪ੍ਰਧਾਨ ਦਾ ਕਹਿਣਾ ਹੈ ਕਿ ਲਗਾਤਾਰ ਇਸ ਇਲਾਕੇ ਦੇ ਵਿੱਚੋਂ ਪਸ਼ੂਆਂ ਦੀ ਤਸਕਰੀ ਹੋ ਰਹੀ ਸੀ ਤੇ ਲਗਾਤਾਰ ਉਹਨਾਂ ਨੂੰ ਸੂਚਨਾ ਮਿਲ ਰਹੀ ਸੀ ਤੇ ਜਿਸ ਦੇ ਆਧਾਰ ਦੇ ਉੱਤੇ ਹੀ ਇਹਨਾਂ ਦੇ ਵੱਲੋਂ ਹੁਣ ਕਾਰਵਾਈ ਕੀਤੀ ਗਈ ਹੈ ਤਾਂ ਮਾਛੀਵਾੜਾ ਤੋਂ ਇਹ ਮਾਮਲਾ ਸਾਹਮਣੇ ਆਇਆ ਪਵਤਪੁਰ ਪੁਲ ਤੋਂ ਦੱਸਿਆ ਜਾ ਰਿਹਾ ਹੈ ਕਿ ਪਸ਼ੂਆਂ ਦੀ ਤਸਕਰੀ ਕੀਤੀ ਜਾ ਰਹੀ ਸੀ ਹਾਂਜੀ ਮੇਰਾ ਨਾਮ ਨਿਕਸਨ ਕੁਮਾਰ ਪੰਜਾਬ ਪ੍ਰਧਾਨ ਗਊ ਰੱਖਿਆ ਦਲ ਸਾਨੂੰ ਕਈ ਦਿਨਾਂ ਤੋਂ ਸੂਚਨਾ ਮਿਲ ਰਹੀ ਥੀ ਕਿ ਇਸ ਜਗ੍ਹਾ ਤੇ ਪੌਤ ਦੇ ਪੁਲ ਤੇ ਤਸਕਰੀ ਹੁੰਦੀ ਹੈ ਤੇ ਪਿਛਲੇ 2 ਸਾਲ ਪਹਿਲਾਂ ਵੀ ਇੱਥੋਂ ਵੱਢ ਕੇ ਗਊਆਂ ਜਾਂਲੀਆਂ ਹੋਈਆਂ ਇੱਕ ਕੇਸ ਇੱਥੀ ਮਾਛੀਵਾੜੇ ਥਾਣੇ 'ਚ ਦਰਜ ਹੋਇਆ ਵਾ ਜੋ ਕਿ ਇੱਥੇ ਤੇ ਗਊਆਂ ਵੱਢ ਕੇ ਲੈ ਕੇ ਜਾਂਦੇ ਸੀ ਤੇ ਖੱਲਾ ਵਗੈਰਾ ਉਹਦੀਆਂ ਨੇੜੇ ਸੁੱਟ ਦਿੰਦੇ ਸੀ ਤੇ ਉਹ ਤਸਕਰੀ ਦੇ ਜੋ ਸਾਨੂੰ ਇਨਫੋਰਮੇਸ਼ਨ ਦੀ ਉਸੇ ਦੇ ਆਰਬ ਕਰਦੇ ਪਏ ਅਸੀਂ ਕਟੋ-ਕਟ 20 ਦਿਨ ਤੋਂ ਲਗਾਤਾਰ ਇੱਥੇ ਰੋਜ਼ ਨਾਕਾਬੰਦੀ ਕਰ ਰਹੇ ਸੀ ਤੇ ਪ੍ਰਸ਼ਾਸਨ ਕੋਲ ਵੀ ਅਸੀਂ ਇੱਕ ਦਿਨ ਆਏ ਇੱਥੋਂ ਇੱਕ ਦਿਨ ਸਾਡੇ ਕੋਲ ਤੇ ਗੱਡੀ ਇੱਥੋਂ ਨਿਕਲ ਗਈ ਸੀ ਲੇਕਿਨ ਲਗਾਤਾਰ ਸਾਡੇ ਆਣ ਤੋਂ ਬਾਵਜੂਦ ਵੀ ਇਹ ਬੜੇ ਤਰੀਕੇ ਦੇ ਨਾਲ ਸਫਾਈ ਦੇ ਨਾਲ ਕੰਮ ਕਰਦੇ ਰਹੇ ਤੇ ਰਾਤੀ ਜਦੋਂ ਅਸੀਂ ਪੂਰੇ 12:45 ਮਿੰਟ ਤੇ ਅਸੀਂ ਉੱਥੇ ਪੁਲ ਦੇ ਉੱਪਰ ਕ੍ਰੋਸ ਹੋਏ ਤਾਂ ਅਸੀਂ ਦੇਖਿਆ ਕਿ ਇੱਕ ਪਿਕਅਪ ਦੇ ਵਿੱਚ ਕੁਝ ਬੈਲਾਂ ਨੂੰ ਤਿੰਨ ਚਾਰ ਬੰਦੇ ਲੋਡ ਕਰ ਰਹੇ ਆ ਤੇ ਅਸੀਂ ਜਾ ਕੇ ਉਸੇ ਟਾਈਮ ਮੌਕੇ ਤੇ ਉਹਨਾਂ ਨੂੰ ਪੁੱਛਿਆ ਤੇ ਫੜੇ ਉਹ ਤੇ ਪਤਾ ਲੱਗਿਆ ਕਿ ਉਹਦੇ ਵਿੱਚੋਂ ਇੱਕ ਬੰਦੇ ਨੇ ਆਪਣਾ ਪੰਜਾਬ ਪੁਲਿਸ ਦਾ ਕਾਰਡ ਕੱਢ ਕੇ ਸਾਨੂੰ ਦਿਖਾਇਆ ਕਿ ਮੈਂ ਪੰਜਾਬ ਪੁਲਿਸ ਦਾ ਮੁਲਾਜ਼ਮ ਆ ਔਰ ਹੋਮਗਾਰਡ ਦਾ ਤੇ ਮੈਂ ਗੁਰਦਾਸਪੁਰ ਤੋਂ ਇੱਥੇ ਗਉਆਂ ਲੈਣ ਆਇਆ ਜਦੋਂ ਉਹਦੀ ਸਾਰੀ ਪੁੱਛਗਿੱਛ ਕਰਕੇ ਅਸੀਂ ਇਨਕੁਆਇਰੀ ਕੀਤੀ ਗਈ ਤਾਂ ਉਹਦੇ ਵਿੱਚ ਪਤਾ ਲੱਗਿਆ ਕਿ ਇਹ ਉੱਥੇ ਆਪਣੇ ਇੱਕ ਪੁਲ ਹੈ ਗੁਰਦਾਸਪੁਰ ਦੇ ਉਹ ਰਾੜਾ ਪੁਲ ਉੱਥੇ ਉੱਪਰ ਦੀ ਡਿਊਟੀ ਹੈ ਔਰ ਉੱਥੇ ਇੱਕ ਮੰਗਾ ਮਸੀ ਹੈ ਬਹੁਤ بڑا ਤਸਕਰ ਜੋ ਪੰਜਾਬ ਦਾ ਆਪਾਂ ਕਹਿ ਸਕਦੇ ਆ ਬੜੇ ਲੈਵਲ ਤੇ ਜਿਹੜਾ ਕੰਮ ਕਰ ਰਿਹਾ ਜਿਹਦੇ ਕੋਲ ਰਾਤ ਨੂੰ ਘਟੋ ਘਟ 30 35 35 ਜੀਪਾਂ ਆ ਰਹੀਆਂ ਅਸੀਂ ਮਾਨਯੋਗ ਡੀਜੀਪੀ ਸਾਹਿਬ ਨੂੰ ਵੀ ਇਹ ਦੱਸਿਆ ਕਿ ਪ੍ਰਸ਼ਾਸਨ ਨਾਲ ਉੱਥੇ ਮਿਲੀ ਭਗਤ ਨਾਲ ਕੰਮ ਹੋ ਰਿਹਾ। ਉਸ ਤੋਂ ਬਾਅਦ ਇਹ ਉੱਥੇ ਗਊਆਂ ਪਹੁੰਚਾਉਂਦੇ ਆ ਜੀਪਾਂ 'ਚ। ਉੱਥੇ ਤੇ ਫਿਰ ਇਹ ਸ਼੍ਰੀਨਗਰ ਪਹੁੰਚਾਉਂਦੇ ਆ। ਤੇ ਇਹ ਬਲਨਾਜ਼ਮ ਆਪ ਮੰਨ ਗਿਆ ਰਾਤ ਕਿ ਹਾਂਜੀ ਮੈਂ ਮੰਗੇ ਮਸੀਹ ਕੋਲ ਚੱਲਿਆ ਹੋਇਆ ਸੀ ਤੇ ਉਹਦਾ ਹੀ ਮੈਂ ਕੰਮ ਕਰਦਾ ਏ। ਪਹਿਲਾਂ ਇਹ ਤਸਕਰੀ ਕਰਿਆ ਕਰਦਾ ਸੀ। ਹੁਣ ਇਹਨੇ ਜੀਪ ਪਾਲੀ ਤੇ ਨਾਲ ਹੀ ਦਾ ਸਾਲਾ ਸੀ ਇੱਕ। ਉਹ ਸਾਲਾ ਰਾਤ ਡਰਾਈਵਰ ਬਣ ਕੇ ਦੇ ਨਾਲ ਸੀ ਤੇ ਉਸ ਤੋਂ ਇਲਾਵਾ 20 ਤੋਂ 25 ਬਲਦ ਉੱਥੇ ਖੜੇ ਸੀ ਅਸੀਂ ਠਾਣੇ ਆਏ ਥੋੜੀ ਦੇਰ ਬਾਅਦ ਅਸੀਂ ਜਦੋਂ ਦੁਆਰਾ ਉੱਥੇ ਗਏ ਤਾਂ 10 ਬਲਦ ਉੱਥੋਂ ਫੇਰ ਗਾਇਬ ਹੋ ਚੁੱਕੇ ਤੇ ਔਰ ਇਹਨੇ ਇਹ ਵੀ ਮੰਨਿਆ ਕਿ ਤੁਹਾਡੇ ਆਉਣ ਤੋਂ ਪਹਿਲਾਂ ਇੱਕ ਪਿਕਅਪ ਅਸੀਂ ਭਰਵਾ ਕੇ ਭੇਜ ਚੁੱਕੇ ਤੇ ਪ੍ਰਸ਼ਾਸਨ ਤੋਂ ਕੀ ਮੰਗਦੇ ਪੁਲਿਸ ਨੇ ਪਰਚਾ ਜ ਕਰ ਲਿਆ ਜੀ ਪਰਚਾ ਕਰ ਲਿਆ ਜੀ ਧਾਰਾ ਮਾਂ ਲਾਤੀਆਂ ਤੇ ਮੈਂ ਤਾਂ ਹੁਣ ਪ੍ਰਸ਼ਾਸਨ ਨੂੰ ਇਹ ਹੀ ਮੰਗ ਕਰਦਾ ਕਿ ਬੜਾ ਮਗਰਮਚ ਜੋ ਮੰਗਾ ਮਸੀ ਹੈ ਉਸ ਨੂੰ ਇਸ ਪਰਚੇ ਵਿੱਚ ਪਾਇਆ ਜਾਵੇ ਤਾਂ ਕਿ ਅੱਗੇ ਵਾਸਤੇ ਜਿਹੜੀ ਗਊ ਹੱਤਿਆ ਪੰਜਾਬ ਦੇ ਵਿੱਚ ਥੋੜਾ ਠੱਲ ਪੈ ਸਕੇ ਹਾਂਜੀ ਇਹ ਮਾਮਲਾ ਜੀ ਗੋਵਾ ਦੀ ਜੀ ਤਸਵੀਰ ਜੈ ਸ਼੍ਰੀ ਰਾਮ ਜੈ ਗੋ ਮਾਤਾ ਕੇ ਮੈਂ ਸतीश ਕੁਮਾਰ ਰਾਸ਼ਟਰੀ ਅਧਿ ਕਸ਼ ਗੋ ਰਖਸ਼ਾ ਦਲ ਰਾਸ਼ਟਰੀ ਸੰਗਠਨ ਮੰਤਰੀ ਸ਼੍ਰੀ ਹਿੰਦੂ ਤੱਕ ਸਾਡੇ ਕੋਲ ਕਈ ਦਿਨਾਂ ਦੀ ਸੂਚਨਾ ਆ ਰਹੀ ਸੀ ਇਸ ਏਰੀਏ 'ਚੋਂ ਗਊ ਤਸਕਰੀ ਹੋ ਰਹੀ ਹੈ ਤੇ ਗਊ ਕਤਲ ਦਾ ਵੀ ਧੰਦਾ ਹੋ ਰਿਹਾ ਗਊ ਗਊਆਂ ਨੂੰ ਵੱਢ ਕੇ ਮਾਸ ਵੀ ਦੂਸਰੀ ਸਟੇਟਾਂ 'ਚ ਭੇਜਿਆ ਜਾਂਦਾ ਇਸ ਇਨਫੋਰਮੇਸ਼ਨ ਨੂੰ ਲੈ ਕੇ ਅਸੀਂ 15-20 ਦਿਨਾਂ ਤੋਂ ਰਹਿਕੇ ਕਰ ਰਹੇ ਸੀ ਰਾਤ ਸਾਡੇ ਇਹ ਜਿਹੜੀ ਜੀਪ ਤੁਹਾਡੇ ਸਾਹਮਣੇ ਖੜੀ ਹੈ ਇਹ ਸਾਡੇ ਹੱਥੇ ਚੜ ਗਈ ਹੈ ਪੁਲਿਸ ਨੂੰ ਮੌਕੇ ਤੇ ਬੁਲਾਇਆ ਹੈ ਹਨਾਨੇ ਵਾਲੀ ਗੱਲ ਇਹ ਹੈ ਸਸਕਰਤਾ ਪਕੜੀਆਂ ਪਰ ਉਹਨਾਂ ਦੇ ਅੰਦਰ ਇੱਕ ਪੰਜਾਬ ਹோம்ਗਾਰਡ ਦਾ ਜਵਾਨ ਵੀ ਤਸਕਰੀ ਦੇ ਵਿੱਚ ਸ਼ਾਮਲ ਸੀ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਗੁਰਦਾਸਪੁਰ ਦੇ ਅੰਦਰ ਇੱਕ ਮਸੀਹਾਨਾਂ ਦਾ ਬੰਦਾ ਹੈ ਜਿਹੜਾ ਲੰਬੇ ਸਮੇਂ ਤੋਂ ਤਸਕਰੀ ਕਰ ਰਿਹਾ ਹੈ ਉਹਨਾਂ ਦੀਆਂ ਗੱਡੀਆਂ ਪਾਸ ਕਰਾਉਣ ਦਾ ਕੰਮ ਕਰਦਾ ਸੀ ਲਾਲਚ ਪੈਣ ਕਰਕੇ ਦੇਖਿਆ ਇਸ ਕੰਮ 'ਚ ਪੈਸਾ ਤੇ ਉਸ ਮੁਲਾਜ਼ਮ ਨੇ ਇਹ ਗੱਡੀ ਮੁੱਲ ਖਰੀਦ ਕੇ ਆਪ ਗੱਡੀ ਚਲਾ ਕੇ ਤਸਕਰੀ ਦਾਤੰਦਾ ਸ਼ੁਰੂ ਕਰ ਰਿਹਾ ਤੇ ਮੌਕੇ ਤੇ ਪਕੜਿਆ ਗਿਆ ਤੇ ਉਹ ਪੁਲਿਸ ਦੇ ਕੋਲ ਰਾਤ ਆਪ ਮੰਨਿਆ ਉਸਨੇ ਕਈ ਬੰਦੇ ਦੇ ਨਾਮ ਵੀ ਦੱਸੇ ਜਿਨ੍ਹਾਂ ਨੂੰ ਅਸੀਂ ਇਹ ਸਪਲਾਈ ਕਰਦੇ ਹਾਂ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹਾਂਗਾ ਇਹ ਜਿਹੜੀ ਗਊ ਮਾਤਾ ਗਊ ਵੰਸ਼ਾ ਇਹਦੇ ਨਾਲ ਸਾਰੇ ਪੰਜਾਬੀਆਂ ਦੀਆਂ ਧਾਰਮਿਕ ਭਾਵਨਾ ਜੁੜੀਆਂ ਹੋਈਆਂ ਇਹ ਗੁਰੂਆਂ ਦੀ ਧਰਤੀ ਹੈ ਜਿੱਥੇ ਗੁਰੂਆਂ ਨੇ ਜਦੋਂ ਖਾਲਸਾ ਦੀ ਸਿਰਜਣਾ ਕੀਤੀ ਸੀ ਉਦੋਂ ਇੱਕ ਸ਼ਬਦ ਦਿੱਤੀ ਸੀ ਖਾਲਸੇ ਨੂੰ ਵੀ ਗਊ ਗਰੀਬ ਦੀ ਰਾਖੀ ਕਰਨੀ ਆ ਉਸੇ ਪੰਜਾਬ ਦੇ ਅੰਦਰ ਗਊਆਂ ਦੇ ਉੱਪਰ ਜਿਹੜਾ ਜ਼ੁਲਮ ਹੋ ਰਿਹਾ ਤਸਕਰੀ ਹੋ ਰਹੀ ਗਊ ਹੱਤਿਆ ਹੋ ਰਹੀ ਹੈ ਪਿਛਲੇ 3-4 ਸਾਲਾਂ ਤੋਂ ਅਸੀਂ 15 ਕੰਟੇਨਰ ਮਾਸ ਦੇ ਗਊ ਮਾਸ ਦੇ ਪਕੜ ਚੁੱਕੇ ਆ ਪੰਜਾਬ 'ਚ 10-12 ਜਗ੍ਹਾ ਅਸੀਂ ਬੁੱਚੜਖਾਨੇ ਪਕੜ ਚੁੱਕੇ ਆ ਫਤਿਹਗੜ ਸਾਹਿਬ ਦੀ ਧਰਤੀ ਤੇ ਅਸੀਂ ਗਊਆਂ ਵੱਢਦੇ ਹੋਏ ਕਸਾਈ ਪਕੜ ਚੁੱਕੇ ਆ ਮੇਰੀ ਬਾਰ-ਬਾਰ ਸਰਕਾਰ ਨੂੰ ਬੇਨਤੀ ਆ ਇਹ ਜਿਹੜਾ ਗਊ ਤਸਕਰੀ ਦਾ ਗਊ ਕਤਲ ਦਾ ਧੰਦਾ ਇਸ ਧਰਤੀ ਤੋਂ ਬੰਦ ਕੀਤਾ ਜਾਵੇ ਤੇ ਗਊ ਮਾਤਾ ਨੂੰ ਜਿਸ ਤਰ੍ਹਾਂ ਮਹਾਰਾਸ਼ਟਰ ਨੇ ਰਾਜੇ ਮਾਤਾ ਦਾ ਦਰਜਾ ਦਿੱਤਾ ਤੁਸੀਂ ਵੀ ਗਊ ਮਾਤਾ ਨੂੰ ਰਾਜੇ ਮਾਤਾ ਦਾ ਦਰਜਾ ਦਿਓ ਤਾਂ ਕਿ ਇਹ ਜਿਹੜਾ ਜ਼ੁਲਮ ਹੈ ਇਸ ਧਰਤੀ ਤੇ ਕਮ ਸੇ ਕਮ ਨਾ ਹੋ ਸਕੇ بار بار ਇਹਹੀ ਅਪੀਲ ਹੈ ਮੇਰੀ ਕਿਉਂਕਿ ਇਹਦੇ ਨਾਲ ਧਾਰਮਿਕ ਭਾਵਨਾ ਜੁੜੀਆਂ ਹੋਣ ਕਾਰਨ ਕਿਸੇ ਵੀ ਵਕਤ ਦੰਗਾ ਫਸਾਦ ਤੇ ਮਾਹੌਲ ਵੀ ਪੰਜਾਬ ਦਾ ਖਰਾਬ ਹੋ ਸਕਦਾ ਤੇ ਉਸ ਤੋਂ ਪਹਿਲਾਂ ਸਰਕਾਰ ਇਸ ਕੰਮ ਨੂੰ ਪੂਰਨ ਰੂਪ ਤੋਂ ਬੰਦ ਕਰੇ ਕਿੱਥੇ ਲੈ ਕੇ ਜਾ ਰਹੇ ਸੀ ਜੀ ਸਾਰੇ ਗੋ ਪਤਾ ਲੱਗਿਆ ਕਿੱਥੇ ਲੈ ਇਹ ਇਹ ਜਿਹੜਾ ਲੈ ਕੇ ਜਾ ਰਹੇ ਸੀ ਇਹਨਾਂ ਨੇ ਜੰਮੂ ਸਪਲਾਈ ਕਰਦੇ ਆ ਜੇ ਐਂਡ ਕੇ ਚ ਹਾਂ ਸ਼੍ਰੀਨਗਰ ਤੱਕ ਇਹਨਾਂ ਦਾ ਜਿੰਦੀਆਂ ਵੀ ਲੈ ਕੇ ਜਾਂਦੇ ਆ ਹੋ ਸਕਦਾ ਰਸਤੇ 'ਚ ਇਹਨਾਂ ਨੇ ਕਤਲ ਕਰਕੇ ਉਹਨਾਂ ਦਾ ਮਾਸ ਲੈ ਜਾਂਦੇ ਪਰ ਇਹ ਜਿਹੜੇ ਲੋਕ ਫੜੇ ਗਏ ਆ ਪੇਸ਼ੇਵਰ ਆ ਇਹ ਕਾਫੀ ਲੰਬੇ ਸਮੇਂ ਤੋਂ ਇਸ ਕੰਮ 'ਚ ਜੁੜੇ ਹੋਏ ਸੀ ਕਿੱਥੇ ਕਰਦੇ ਸੀ ਜਿਹੜੀਆਂ ਦੋਵਾਂ ਕੱਠੀਆਂ ਕਿਥੋਂ ਕਰਦੇ ਨੇ ਸਾਰੀਆਂ ਜਿੱਥੋਂ ਇਹਨਾਂ ਨੂੰ ਰਸਤੇ 'ਚ ਮਿਲਦੇ ਉਹ ਚੱਕ ਲਾਣੀ ਜਿਹੜੇ ਆਹ ਰੈਡੀ ਲੋਹਾਰਾਂ ਬਾਗੜੀ ਇਹਨਾਂ ਦਾ ਅੱਜ ਕੱਲ ਇਹ ਹੀ ਧੰਦਾ ਹੈ ਇਹ ਕੱਠੀਆਂ ਕਰਕੇ ਰੇੜਿਆਂ ਨਾਲ ਬੰਨ੍ਹ ਕੇ ਕੱਠੀਆਂ ਕਰਕੇ ਰਾਤ ਨੂੰ ਕਿਸੇ ਵੀ ਸੁਨਸੰਨ ਜਗ੍ਹਾ ਤੇ ਲੈ ਜਾਂਦੇ ਆ ਤੇ ਉੱਥੋਂ ਗੱਡੀਆਂ ਭਰਾ ਕੇ ਉੱਥੋਂ ਫਿਰ ਇਹ ਜਗ੍ਹਾ ਨੂੰ ਛੱਡ ਕੇ ਲੰਘ ਜਾਂਦੇ ਆ ਇਸ ਕਰਕੇ ਪਕੜ 'ਚ ਨਹੀਂ ਆਉਂਦੇ ਤੁਸੀਂ ਵੀ ਦੱਸਿਓ ਇੱਕ ਪੁਲਿਸ ਬਲਾਜਮ ਚਾਹਮੜਾ ਪੁਲਿਸ ਬਲਾਜਮ ਕੀ ਕੀ ਨਾਕੇ ਤੋਂ ਪਾਸ ਕਰਾਂਦਾ ਸੀ ਕੀ ਕਰਦਾ ਸੀਗਾ ਹੈ ਪਹਿਲਾਂ ਜਿਹੜਾ ਕੰਮ ਸੀ ਸਾਡੇ ਕੋਲ ਆਲਰੇਡੀ ਇਨਫੋਰਮੇਸ਼ਨ ਸੀ ਵੀ ਇਹ ਨਾਕੇ ਤੋਂ ਆਪ ਆਪਣਾ ਰਸਤਾ ਕਲੀਅਰ ਕਰਕੇ ਪਾਸਿੰਗ ਦਾ ਕੰਮ ਕਰਦਾ ਸੀ ਹੁਣ ਇਹ ਅੱਬ ਦਾ ਕੰਮ ਇਹਨੇ ਸ਼ੁਰੂ ਕਰਿਆ ਸੀ ਸਾਡੇ ਕੋਲੇ ਦੀ ਪੱਕੇ ਤੌਰ ਤੇ ਇਨਫੋਰਮੇਸ਼ਨ ਸੀ